ਸਰ, ਜਗਦੰਬੇ ਕਲੋਨੀ 6 ਨੰਬਰ ਗਲੀ 'ਚ ਰਹਿੰਦੇ ਹਾਂ ਅਸੀਂ।
ਤੇ ਹੁੰਦਾ ਕੀ ਜੇ ਤੁਹਾਡੇ?
ਭਾਈ, ਪਿਛਲੇ 6 ਦਿਨ ਤੋਂ ਲਗਾਤਾਰ ਸ਼ਾਮੀ 6, 6:30 ਦੇ ਬਾਅਦ ਇੱਟਾਂ ਵੱਜਦੀਆਂ ਪਈਆਂ ਸਾਡੇ ਘਰ 'ਚ। ਬਹੁਤ ਜ਼ਿਆਦਾ ਵੱਜਦੀਆਂ ਪਈਆਂ, ਦੋ ਤਿੰਨ ਵਾਰੀ ਦਿਹਾੜੀ 'ਚ ਵੱਜਦੀਆਂ ਪਈਆਂ ਜੇ। ਇਹ 'ਚ ਬੱਚੇ ਹੈਗਾ ਛੋਟਾ ਮੇਰਾ, ਠੀਕ ਹੈ, ਇੱਕ ਭਤੀਜਾ ਵਾ, ਇੱਕ ਭਾਬੀ ਤੇ ਇੱਕ ਭਰਾ ਵਾ। ਜਿਹੜੇ ਮਰਜ਼ੀ ਵੱਜ ਸਕਦੀ, ਜਾਨ ਮਾਲ ਦਾ ਖਤਰਾ ਪੂਰਾ ਪੂਰਾ ਸਾਨੂੰ। ਇਸ ਸਾਈਡ ਤੋਂ ਆਉਂਦੀ ਹੈ ਸਰ, ਇਸ ਸਾਈਡ ਤੋਂ ਪਿੱਛੋਂ।
ਕੌਣ ਮਾਰਦਾ?
ਇਹ ਨਹੀਂ ਪਤਾ, ਅਣਪਛਾਤਾ ਬੰਦਾ ਜਾਂ ਔਰਤ, ਕੁਛ ਸਾਨੂੰ ਨਹੀਂ ਪਤਾ, ਮਾਰ ਕੇ ਭੱਜ ਜਾਂਦਾ ਜੇ। ਪਰ 6 ਦਿਨ ਹੋ ਗਏ ਜੇ ਭਾਈ। ਇਹਨਾਂ ਨਹੀਂ ਪਤਾ ਸਾਡੇ ਘਰ ਵੱਜਿਆ, ਅਸੀਂ ਤੇ ਪੁਲਿਸ ਕੰਪਲੇਂਟ ਕੀਤੀ ਸੀ। ਬਾਕੀ ਦਾ ਸਾਨੂੰ ਪਤਾ ਨਹੀਂ ਵੱਜਦੀ ਕਿ ਨਹੀਂ ਵੱਜਦੀ।
ਤੇ ਜਦੋਂ ਮੌਕੇ ਤੇ ਪੁਲਿਸ ਆਈ ਉਦੋਂ ਕੁਛ?
ਉਹਨਾਂ ਨੇ ਬਸ ਇੱਕ ਦੋ ਘਰ ਤਫਤੀਸ਼ ਕੀਤੀ ਇੱਕ ਦੋ ਘਰਾਂ 'ਚ, ਉਸ ਟਾਈਮ ਬੰਦ ਹੋ ਗਈ, ਫਿਰ ਉਸ ਤੋਂ ਜਾਣ ਦੇ ਬਾਅਦ ਫਿਰ ਵੱਜ ਗਈਆਂ ਜੇ।
ਮੇਰਾ ਨਾਮ ਨਰੇਸ਼ ਸ਼ਰਮਾ ਹੈ, ਮੈਂ ਸਾਹਮਣੇ ਰਹਿੰਦਾ, ਪੜੋਸੀ ਇਹਨਾਂ ਦਾ। ਤੇ ਇੱਕ ਪਤਾ ਇਹਨਾਂ ਨੇ ਜਦੋਂ ਇੱਟਾਂ ਉੱਟਾਂ ਉੱਤੋਂ ਪਿੱਛੇ ਆਏ, ਤੁਸੀਂ ਵੇਖੋਗੇ ਇਹ ਦੀਵਾਰ ਹੈ ਨਾ ਜਿਹੜੀ ਦੀਵਾਰ, ਦੀਵਾਰ ਦੇ ਪਿੱਛੋਂ ਉੱਧਰੋਂ ਆਉਂਦੀ ਹੈ ਇੱਟ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਵੀ ਉੱਥੋਂ ਇੱਟ ਜਿਹੜੀ ਆਉਂਦੀ ਹੈ, ਉਹ ਬੰਦੇ ਨੇ ਕਿੰਨੀ ਕੁ ਦੂਰੋਂ ਮਾਰੀ ਹੋਏਗੀ ਤੇ ਇੱਥੋਂ ਤੱਕ ਪਹੁੰਚੀ ਹੈ, ਠੀਕ ਹੈ ਨਾ। ਤੇ ਇਹ ਵਿਚਾਰੇ ਪਰੇਸ਼ਾਨ ਹੈ। ਉਹ ਇਹਨਾਂ ਦੀ ਭਾਬੀ ਜਿਹੜੀ ਇੱਥੇ ਕੰਮ ਕਰਦੀ ਹੈ, ਉਹ ਦਹਿਸ਼ਤ ਨਾਲ ਹੈਗੀ ਵੀ ਪਤਾ ਨਹੀਂ ਕਿਹੜੇ, ਕਿਉਂਕਿ ਇੱਕ ਵਾਰੀ ਸਵੇਰੇ ਵੀ ਵੱਜ ਚੁੱਕੀ ਹੈ, ਸਵੇਰੇ ਵੀ ਵੱਜਦੀ ਹੈ। ਵੈਸੇ ਇਹਨਾਂ ਦਾ ਟਾਈਮ ਜਿਹੜਾ ਹੁੰਦਾ ਉਹ 7, 7:30, 8, ਔਰ ਪਤਾ ਨਹੀਂ ਇਹ ਕਈ ਵਾਰੀ ਇਹ ਹੁੰਦਾ ਕੁਦਰਤੀ ਬਚਾਅ ਇਹਨਾਂ ਦਾ ਇਸ ਕਰਕੇ ਹੁੰਦਾ ਵੀ ਉਸ ਵੇਲੇ ਇਹ ਮਤਲਬ ਸਾਹਮਣੇ ਨਹੀਂ ਹੁੰਦੇ, ਜਾਂ ਤਾਂ ਕੋਈ ਇੱਥੇ ਵੇਖਦਾ ਹੁੰਦਾ ਵੀ ਉਹ ਨਹੀਂ ਹੈਗੇ ਤੇ ਤਾਂ ਮਾਰਦਾ। ਅਜੇ ਤੱਕ ਇਹ ਸਮਝ ਨਹੀਂ ਲੱਗੀ।